ਹਾਂਜੀ ਪੰਜਾਬ ਵਾਲਿਓ, ਕੀ ਹਾਲ ਚਾਲ ਆ ਬਾਈ ਜੀ? ਆਪਾਂ ਬਾਈ ਜੀ ਤੁਹਾਡੇ ਨਾਲ ਉਹੀ ਗੱਲਬਾਤ ਕਰਦੇ ਹੁੰਦੇ ਜਿਹੜੀ ਹਨਾ ਗਰਾਊਂਡ ਲੈਵਲ ਤੇ ਹੁੰਦੀ ਆ। ਜ਼ਿਆਦਾਤਰ ਕੈਨੇਡੀਅਨ ਜਿਹੜੇ ਮੁੰਡੇ ਕੁੜੀਆਂ ਹਨਾ, ਉਹ ਇਹਨਾਂ ਗੱਲਾਂ ਨੂੰ ਜਾਣਦੇ ਹੁੰਦੇ ਆ, ਪਰ ਜਿਹੜੇ ਕੋਈ ਪਹਿਲਾਂ ਪੁਰਾਣੇ ਆਏ ਆ ਬਈ, ਹੋ ਸਕਦਾ ਉਹਨਾਂ ਨੇ ਇਹ ਦਿਨ ਦੇਖੇ ਨਹੀਂ ਹੋਣਗੇ ਪੀ ਆਰ ਨੂੰ ਲੈ ਕੇ, ਪੱਕੇ ਹੋਣ ਨੂੰ ਲੈ ਕੇ, ਉਹ ਹੋ ਸਕਦਾ ਵੀ ਇਸ ਗੱਲ ਨੂੰ ਨਾ ਸਮਝ ਸਕਣ। ਪਰ ਮੈਂ ਤੁਹਾਡੇ ਨਾਲ ਨਾ ਸਿੰਪਲ ਤੇ ਸਿੱਧੀ ਗੱਲਬਾਤ ਜਿਹੜੀ ਕਰਦਾ ਹੁੰਦਾ, ਇੱਥੇ ਨਾ ਤੁਹਾਡੇ ਆਪਦੇ ਹੀ ਜਿਹੜੇ ਉਹ ਵੈਰੀ ਬਣੇ ਪਏ ਆ। ਕਹਿੰਦੇ ਹੁੰਦੇ ਆ ਵੀ ਬੇਗਾਨੇ ਦਾ ਇੰਨਾ ਡਰ ਨਹੀਂ ਹੁੰਦਾ ਜਿੰਨਾ ਤੁਹਾਡਾ ਆਪਣੇ ਦਾ ਡਰ ਹੁੰਦਾ। ਹਜੇ ਤਾਂ ਤੁਸੀਂ ਇਹ ਸ਼ੁਕਰ ਕਰੋ ਵੀ ਹਜੇ ਆਪਣਿਆਂ ਨੂੰ ਨਾ ਇੱਥੇ ਸਰਕਾਰੀ ਸਰਕੂਰੀ ਕੰਮ ਬਈ ਬਹੁਤ ਘੱਟ ਆ। ਜਿਵੇਂ ਆਪਣੇ ਲੋਕ ਤਾਂ ਸਰਕਾਰੀ ਨੌਕਰੀਆਂ ਦੇ ਵਿੱਚ ਆਪਦੀ ਸਾਰੀ ਜ਼ਿੰਦਗੀ ਹਨਾ, ਜਿਹੜੀ ਸਾਰੀ ਛੱਡ ਅੱਧੀ ਜ਼ਿੰਦਗੀ ਜਿਹੜੀ ਉਹ ਨੌਕਰੀ ਲੈਣ ਦੇ ਵਿੱਚ ਹੀ ਲੰਘਾ ਦਿੰਦੇ ਆ। ਇੱਥੇ ਬਈ ਜੀ ਉੱਦਾਂ ਦਾ ਸੀਨ ਨਹੀਂ। ਇੱਥੇ ਨਾ ਪ੍ਰਾਈਵੇਟ ਜਿਵੇਂ ਆਪਣੇ ਕਹਿ ਦਈਏ ਵੀ ਫੈਕਟਰੀਆਂ ਹੁੰਦੀਆਂ, ਲੁਧਿਆਣੇ ਏਰੀਏ 'ਚ ਬਣੀਆਂ ਹੈਗੀਆਂ ਜਾਂ ਹੁਣ ਬਠਿੰਡੇ ਏਰੀਏ ਦੇ ਵਿੱਚ ਵੀ ਬਣਨ ਲੱਗ ਗਈਆਂ, ਵੀ ਉੱਦਾਂ ਹੀ ਬਾਈ ਜੀ ਫੈਕਟਰੀਆਂ ਹੈਗੀਆਂ ਇੱਥੇ, ਅਤੇ ਜ਼ਿਆਦਾਤਰ ਲੋਕ ਆ ਜਿਹੜੇ ਉਹ ਫੈਕਟਰੀਆਂ ਦੇ ਵਿੱਚ ਕੰਮ ਕੁੰਮ ਕਰਦੇ ਆ। ਫੈਕਟਰੀ ਸ਼ਬਦ ਹੀ ਵਰਤੂੰਗਾ ਬਾਈ, ਗੁੱਸਾ ਨਾ ਕਰ ਜਿਓ, ਇੱਥੇ ਵੇਅਰ ਹਾਊਸ ਕਹਿ ਦਿੰਦੇ ਆ। ਅਤੇ ਉਹਨਾਂ ਫੈਕਟਰੀਆਂ ਫੁਕਟਰੀਆਂ 'ਚ ਹੀ ਕੰਮ ਧੰਦੇ ਕਰਦੇ ਆ। ਅਤੇ ਹਜੇ ਨਾ ਤੁਸੀਂ ਇਸ ਗੱਲ ਦਾ ਸ਼ੁਕਰ ਮਨਾਓ ਵੀ ਹਜੇ ਜਿਹੜੇ ਸਾਡੇ ਵਾਲੇ ਆ ਉਹਨਾਂ ਨੂੰ ਉਹਨਾਂ ਫੈਕਟਰੀਆਂ ਦੇ ਵਿੱਚ ਲਾਈਨ ਲੀਡ ਜਾਂ ਸੁਪਰ ਸੁਪਰਵਾਈਜ਼ਰ ਹੀ ਬਣਾਇਆ ਹੋਇਆ। ਪੁਰਾਣੇ ਜਿਹੜੇ ਕੋਈ ਪਹਿਲਾਂ ਆਏ ਆ ਜਾਂ ਕੋਈ ਜਿਹੜੇ ਜਿਨ੍ਹਾਂ ਨੂੰ ਕੋਈ ਮਾੜੀ ਮੋਟੀ ਤਰੱਕੀ ਦਿੱਤੀ ਇਹਨਾਂ ਨੇ ਪ੍ਰਾਈਵੇਟ ਕੰਮ ਦੇ ਵਿੱਚ, ਅਤੇ ਹਜੇ ਇਹਨਾਂ ਨੂੰ ਸੁਪਰਵਾਈਜ਼ਰ ਜਾਂ ਜਾਂ ਲਾਈਨ ਲੀਡ ਦੇ ਤੱਕ ਹੀ ਰੱਖਿਆ ਹੋਇਆ। ਅਤੇ ਜੇ ਮੰਨ ਕੇ ਚੱਲੋ ਬਾਈ ਮੈਨੇਜਰ ਵੀ ਬਹੁਤ ਘੱਟ ਬਣੇ ਆ। ਅਤੇ ਜੇ ਬਾਈ ਜੀ ਇਹ ਕੰਪਨੀਆਂ ਇੱਧਰਲੇ ਗੋਰੇ ਹੈ ਨਾ, ਜਾਂ ਜਿਨ੍ਹਾਂ ਦੀਆਂ ਕੰਪਨੀਆਂ ਹੈਗੀਆਂ ਇੱਧਰ ਰਨ ਕਰਦੇ ਜਿਹੜੇ ਕੰਪਨੀਆਂ ਨੂੰ, ਜੇ ਕਿਤੇ ਇਹਨਾਂ ਤੋਂ ਹਜੇ ਸ਼ੇਅਰ ਸ਼ੂਰ ਪਵਾ ਲੈਂਦੀਆਂ ਨਾ, ਤਾਂ ਮੈਨੂੰ ਐਂ ਲੱਗਦਾ ਸੀ ਵੀ ਤੁਹਾਡੇ ਵਾਲੇ ਜਵਾਕਾਂ ਨੂੰ ਤਾਂ ਇਹਨਾਂ ਨੇ ਕੰਪਨੀਆਂ 'ਚ ਰੱਖਣਾ ਹੀ ਨਹੀਂ ਸੀਗਾ, ਤੁਹਾਡੇ ਜਵਾਕਾਂ ਨੂੰ ਭੇਜਿਆਂ ਨੂੰ। ਇਸ ਵੇਲੇ ਜੇ ਹੁਣ ਆਪਾਂ ਹੁਣ ਦੇ ਹਾਲਾਤਾਂ ਦੀ ਗੱਲ ਕਰੀਏ, ਛੋਟੀ ਛੋਟੀ ਉਮਰ ਦੇ ਬਾਈ ਜੀ ਜਵਾਕ, ਅਠਾਰਾਂ ਅਠਾਰਾਂ ਸਾਲ ਦੇ ਜਵਾਕ ਆ ਜਿਹੜੇ ਮਾਂ ਪਿਓ ਨੇ ਭੇਜੇ ਆ। ਅਤੇ ਤੁਹਾਨੂੰ ਵੀ ਪਤਾ ਬਾਈ ਪਲੱਸ ਟੂ ਕਰਾਈ ਆ ਤੁਸੀਂ, ਅਤੇ ਪਲੱਸ ਟੂ ਕਰਾਉਣ ਤੋਂ ਬਾਅਦ ਆਪਾਂ ਜਿਹੜਾ ਜਵਾਕ ਨੂੰ ਭੇਜਿਆ ਹੈਗਾ, ਤੁਸੀਂ ਆਪਦੇ ਜਵਾਕ ਨੂੰ, ਮੈਨੂੰ ਨਹੀਂ ਲੱਗਦਾ ਹੈਗਾ ਵੀ ਜਾਂ ਕੁੜੀ ਆ ਜਾਂ ਮੁੰਡਾ ਅਠਾਰਾਂ ਅਠਾਰਾਂ ਸਾਲ ਜਿਹੜਾ ਪਲੱਸ ਟੂ ਦੇ ਤੱਕ, ਤਾਂ ਤੁਸੀਂ ਇਹ ਕਹਿ ਦਿੰਦੇ ਯਾਰ ਪੁੱਤ ਆਈਲੈਟਸ ਕਰਨੀ ਵੀ ਥੋੜ੍ਹਾ ਜਿਹਾ ਦੱਬ ਕੇ ਪੜ੍ਹਾਈ ਕਰ, ਕੰਮ ਨਹੀਂ ਆਪਾਂ ਕਿਹਾ ਹੁੰਦਾ ਜ਼ਿਆਦਾਤਰ ਆਪਣੇ ਨੇ। ਚਲੋ ਜੀ ਕੋਈ ਗੱਲ ਨਹੀਂ, ਇੱਥੇ ਆ ਗਏ ਹੈ ਨਾ, ਅਤੇ ਆਪਣੇ ਵਾਲੇ ਮਹਾਨ ਹਸਤੀਆਂ ਹੀ ਕਹਿ ਸਕਦੇ ਹਾਂ, ਇਹ ਗੱਲ ਨੂੰ ਨਹੀਂ ਸਮਝਦੇ ਹੈਗੇ ਵੀ ਚੱਲ ਯਾਰ ਛੋਟੀ ਉਮਰ ਹੈਗੀ ਆ, ਕੋਈ ਗੱਲ ਨਹੀਂ ਸਿੱਖ ਲੈਣਗੇ, ਜਾਂ ਜਦੋਂ ਅਸੀਂ ਆਏ ਸੀਗੇ ਯਾਰ ਸਾਨੂੰ ਵੀ ਤਾਂ ਕਿਸੇ ਨੇ ਸਿਖਾਇਆ ਹੀ ਆ, ਅਸੀਂ ਵੀ ਕਿਹੜਾ ਆਏਂ ਮਾਂ ਦੀ ਪੇਟ ਦੇ ਵਿੱਚੋਂ ਸਿੱਖ ਕੇ ਆਏ ਹਾਂ।
ਇੰਨਾ ਕੁ ਤੰਗ ਪਰੇਸ਼ਾਨ ਕਰ ਰਹੇ ਆ ਨਾ ਯਾਰ ਵੀ ਕਈ ਵਾਰੀ ਹੁਣ ਪੀ ਆਰ ਦੇ ਲਈ ਕੋਈ ਕੰਪਨੀਆਂ ਤੁਹਾਡੇ ਬੱਚਿਆਂ ਨੂੰ ਸਹਿਯੋਗ ਦੇਣ ਦੇ ਲਈ ਤਿਆਰ ਆ ਵੀ ਹਾਂ ਚੱਲ ਕੋਈ ਨਾ, ਵੀ ਤੁਹਾਨੂੰ ਕੋਈ ਕਾਗਜ਼ ਪੱਤਰ ਚਾਹੀਦਾ ਅਤੇ ਅਸੀਂ ਤੁਹਾਨੂੰ ਕਾਗਜ਼ ਪੱਤਰ ਦੇ ਦਿਆਂਗੇ, ਕੋਈ ਗੱਲ ਨਹੀਂ, ਤੁਸੀਂ ਕੰਮ ਕਰੋ ਸਾਡਾ। ਪਰ ਸਾਡੇ ਵਾਲਿਆਂ ਦਾ ਜ਼ਿਆਦਾ ਜ਼ੋਰ ਬਈ ਜੀ ਉਹਨਾਂ ਨੂੰ ਕਢਵਾਉਣ 'ਤੇ ਹੀ ਲੱਗਿਆ ਹੋਇਆ। ਮੈਂ ਤੁਹਾਡੇ ਨਾਲ ਹੋ ਸਕਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀਡੀਓ ਵੀ ਸ਼ੇਅਰ ਕਰਾਂ। ਢਾਈ ਤਿੰਨ ਸਾਲ ਦੀ ਕੰਪਨੀ ਦੇ ਵਿੱਚ ਮੈਨੂੰ ਹੋ ਗਏ ਆ, ਪਰ ਚਲੋ ਮੈਨੂੰ ਤਾਂ ਪੀ ਆਰ ਦੇ ਲਈ ਬਈ ਜੀ ਕੋਈ ਕਾਗਜ਼ ਪੱਤਰ ਦੀ ਲੋੜ ਨਹੀਂ, ਕਿਰਪਾ ਵਾਹਿਗੁਰੂ ਦੀ, ਹੋ ਜਾਂਗੇ ਹੈ ਨਾ। ਨਾ ਵੀ ਹੋਏ ਤਾਂ ਬਈ ਆਪਦਾ ਮਨ ਬੰਨਿਆ ਹੋਇਆ ਆਪਾਂ। ਅਤੇ ਕਈ ਜਵਾਕ ਹੈਗੇ ਆ ਬਈ ਜਿਨ੍ਹਾਂ ਨੇ ਲੈਟਰ ਵਗੈਰਾ ਲੈਣੇ ਆ ਕੰਪਨੀ ਤੋਂ, ਅਤੇ ਮੈਂ ਦੇਖ ਰਿਹਾ ਯਾਰ, ਮੈਂ ਪਹਿਲਾਂ ਸੁਣਦਾ ਹੁੰਦਾ ਸੀ, ਪਰ ਹੁਣ ਯਾਰ ਆਪਦੇ ਅੱਖੀਂ ਦੇਖ ਰਿਹਾ ਵੀ ਕੋਈ ਇੱਦਾਂ ਕੋਈ ਪੰਜਾਬੀ ਬੁੜੀ ਕਹਿ ਸਕਦਾ, ਕੁੜੀ ਨਹੀਂ ਬੁੜੀ ਪੁਰਾਣੀ ਆਈ ਹੋਈ ਆ, ਉਹ ਉਹਨੂੰ ਹੁਣ ਸੁਪਰਵਾਈਜ਼ਰ ਬਣਾਇਆ। ਮਤਲਬ ਕਿ ਉਹਨੇ ਇੰਨਾ ਕੁ ਤੰਗ ਕੀਤਾ ਹੋਇਆ ਨਾ ਜਵਾਕਾਂ ਨੂੰ। ਤਾਂ ਮੈਂ ਇਹ ਚੀਜ਼ ਨੂੰ ਯਾਰ ਆਪਦੇ ਅੱਖੀਂ ਦੇਖਣ ਵਾਲੀ ਗੱਲ ਕਰਤੀ ਵੀ ਕਮਾਲ ਹੀ ਹੋ ਗਈ ਯਾਰ ਵੀ ਹਜੇ ਤਾਂ ਸਾਡੇ ਵਾਲਿਆਂ ਨੂੰ ਇਕੱਲੇ ਸੁਪਰ ਸੁਪਰਵਾਈਜ਼ਰ ਜੇ ਜਾਂ ਲਾਈਨ ਲੀਡ ਹੀ ਬਣਾਇਆ, ਅਤੇ ਜੇ ਕਿਤੇ ਇਹਨਾਂ ਤੋਂ ਸ਼ੇਅਰ ਪਵਾਏ ਹੁੰਦੇ ਤਾਂ ਇਹਨਾਂ ਨੇ ਤਾਂ ਬਾਹਰ ਲਿਖ ਕੇ ਲਾ ਲੈਣਾ ਸੀ ਵੀ ਸਾਡੇ ਵੱਲ ਕੋਈ ਪੰਜਾਬੀ ਮੁੰਡਾ ਜਾਂ ਕੁੜੀ ਨਾ ਬਈ ਨੌਕਰੀ ਲੈਣ ਆਵੇ, ਵੀ ਅਸੀਂ ਤਾਂ ਦੇਣੀ ਨਹੀਂ, ਹੈ ਨਾ। ਸੋ ਇੱਦਾਂ ਦੀ ਗੱਲਬਾਤ ਆ ਬਾਈ ਜੀ ਤੁਹਾਡੇ ਵਾਲੀ, ਤੁਹਾਡੇ ਵਾਲਿਆਂ ਨੂੰ ਜਵਾਕਾਂ ਨੂੰ ਪਰੇਸ਼ਾਨ ਕਰਦੇ ਆ ਜ਼ਿਆਦਾ ਤਾਂ। ਹਜੇ ਤੁਸੀਂ ਇਹ ਕਹਿ ਸਕਦੇ ਆ ਜੇ ਹੁਣ ਜ਼ਿਆਦਾ ਤਨਖਾਹ ਤਨਖਾਹਾਂ ਮਾਰਨ ਦੀ ਗੱਲ ਕਰੀਏ ਤਾਂ ਪੰਜਾਬੀ ਤਨਖਾਹਾਂ ਮਾਰੀ ਜਾਂਦੇ ਆ ਟਰੱਕਾਂ ਵਾਲੇ, ਤੀਹ ਤੀਹ ਹਜ਼ਾਰ, ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ, ਹੈ ਨਾ। ਅਤੇ ਜ਼ਿਆਦਾਤਰ ਜੇ ਹੁਣ ਕੋਈ ਕਿਸੇ ਆਪਣੇ ਪੰਜਾਬੀ ਮੁੰਡੇ ਨੂੰ ਕਹਿ ਦਿਓ ਵੀ ਗੋਰਿਆਂ ਦੀ ਕੰਪਨੀ 'ਚ ਟਰੱਕ ਚਲਾਉਣਾ, ਭੱਜਿਆ ਜਾਊ। ਅਤੇ ਪੰਜਾਬੀ ਦਾ ਬਾਈ ਜੀ ਇਹ ਸੋਚਣਾ ਪੈਂਦਾ ਵੀ ਯਾਰ ਵੀ ਪੰਜਾਬੀ ਆ ਟਰੱਕ ਦੀ ਕੰਪਨੀ ਦਾ ਓਨਰ ਲੱਗਣਾ ਚਾਹੀਦਾ ਕਿ ਨਹੀਂ। ਸੋ ਇੱਦਾਂ ਦੀ ਗੱਲਬਾਤ ਬਾਈ ਜੀ ਬਣ ਜਾਂਦੀ ਇੱਥੇ।